ਹਾਂਜੀ, ਕੀ ਹਾਲ ਚਾਲ ਨੇ ਜੀ? Avtar agri works ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਵੀਰੇ ਲੈ ਕੇ ਆਏ ਹਾਂ ਗੰਨੇ ਦੇ ਰਸ ਵਾਲਾ ਬਈ ਘਲਾੜ, ਬਹੁਤ ਵੱਡਾ ਵੀਰੇ ਘਲਾੜ। ਤੇ ਆਪਾਂ ਵੀਰੇ ਘਲਾੜ ਕਰਿਆ ਪੇਂਟ। ਪਹਿਲਾਂ ਸਾਰੀ ਸਾਫ਼ ਸਫਾਈ ਕਰਕੇ, ਕੋਈ ਸਾਰੇ ਸਮੇਂ ਬੁਰਸ਼ ਵਰਸ਼ ਰੇਗਮਾਲ ਲਾ ਕੇ, ਉਦੋਂ ਬਾਅਦ ਵੀਰੇ ਪ੍ਰਾਈਮਰ ਮਾਰ ਕੇ, ਉਸ ਤੋਂ ਬਾਅਦ ਵੀਰੇ ਕਰਿਆ ਨਿਊ ਹਾਲੈਂਡ ਪੇਂਟ। ਕਰੋ ਜੀ ਚੈੱਕ, ਤੁਹਾਡੇ ਸਾਹਮਣੇ ਆ। ਜੇ ਆਪਾਂ ਵੀਰੇ ਘਲਾੜ ਦੀ ਗੱਲ ਕਰੀਏ, ਕਿਹੜੇ ਪਿੰਡ ਤੋਂ ਵੀਰੇ? ਇਹ ਗੁਰਦੁਆਰਾ ਛੇਵੇਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਪਿੰਡ ਲੱਡਾ ਤੇ ਸੱਚਖੰਡ ਵਾਸੀ ਸੰਤ ਬਾਬਾ ਤਰਲੋਕ ਸਿੰਘ ਜੀ, ਮੌਜੂਦਾ ਮੁਖੀ ਸੰਤ ਸੁਖਰਾਜ ਸਿੰਘ ਜੀ ਤੇ ਸਾਰੇ ਪਿੰਡ ਦੇ ਸਹਿਯੋਗ ਨਾਲ ਵੀਰੇ ਘਲਾੜ ਲੈ ਕੇ ਆਏ ਨੇ ਵੀਰ। ਵੀਰਾਂ ਕੋਲੇ, ਪਿੰਡ ਵਾਸੀਆਂ ਕੋਲੇ ਘਲਾੜ ਪਹਿਲਾਂ ਵੀ ਹੈਗਾ ਸੀ ਦੋ, ਤੇ ਪਰ ਉਹਦੇ ਨਾਲ ਵੀਰੇ ਗੰਨੇ ਦੇ ਰਸ ਤਾਂ ਪੂਰਾ ਨਹੀਂ ਹੁੰਦਾ ਸੀ, ਕਿਉਂਕਿ ਵੀਰ ਹਰ ਸਾਲ ਮਸਤੂਆਣਾ ਸਾਹਿਬ ਵਿਖੇ ਵੀਰੇ ਸੰਤ ਬਾਬਾ ਅਤਰ ਸਿੰਘ ਜੀ ਬਰਸੀ ਨੂੰ ਗੰਨੇ ਦੇ ਰਸ ਦਾ ਲੰਗਰ ਲਾਉਂਦੇ ਆ। ਬਾਕੀ ਕਰੋ ਚੈੱਕ। ਜੇ ਆਪਾਂ ਘਲਾੜ ਦੀ ਜਾਣਕਾਰੀ ਦਈਏ, 200 ਲੀਟਰ ਵੀਰੇ ਇਹਦੇ ਗੇਅਰ ਬਾਕਸ 'ਚ ਤੇਲ ਪੈਂਦਾ ਜੀ, CL। ਉਹ ਤੋਂ ਬਾਅਦ ਵੀਰੇ ਬਹੁਤ ਸਪੀਡ ਆ ਘਲਾੜ ਦੀ, ਰਸ ਪੀੜਨ ਦੀ, ਗੰਨਾ ਪੀੜਨ ਦੀ ਬਹੁਤ ਸਪੀਡ ਆ ਜੀ। 5-6 ਸਕਿੰਟਾਂ ਦੇ ਵਿੱਚ ਵੀਰੇ 50 ਤੋਂ 60 ਲੀਟਰ ਰਸ ਕੱਢ ਦਿੰਦਾ ਇਹ। ਤੇ ਬਾਕੀ ਵੀਰੇ ਪਿੰਡਾਂ ਨੂੰ, ਪਿੰਡ ਵਾਸੀਆਂ ਨੂੰ ਪੁੱਛਿਆ ਵੀ ਕਿੰਨਾ ਕੁ ਖਰਚਾ ਹੈਗਾ ਸਾਰਾ, ਤੇ 7.5 ਲੱਖ ਰੁਪਈਆ ਵੀਰੇ ਖਰਚਾ ਹੈਗਾ ਟੋਟਲ। ਬਹੁਤ ਸੋਹਣਾ ਵੀਰੇ ਘਲਾੜ, ਬਹੁਤ ਜ਼ਿਆਦਾ ਸੋਹਣਾ ਜੀ। ਬਾਕੀ ਗੁਰੂ ਘਰਾਂ ਵਿੱਚ ਕੋਈ ਘਾਟ ਨਹੀਂ ਹੁੰਦੀ। ਤੇ ਬਾਕੀ ਵੀਰੇ ਆਪਣਾ ਪੇਂਟ ਦੱਸਿਓ ਕਿਵੇਂ ਲੱਗਿਆ। ਆਪਾਂ ਨੇ ਆਪਣੇ ਵੱਲੋਂ ਕੋਈ ਵੀ ਕਸਰ ਨਹੀਂ ਛੱਡੀ, ਆਪਾਂ ਨੂੰ ਲੱਗੀ ਦੀ ਸੇਵਾ ਆਪਾਂ ਨੇ ਪੂਰੀ ਕਰੀ ਹੈ ਵੀਰੇ। ਬਾਕੀ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਜੀ, Avtar agri works Ghanaur.